ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਮਾਨ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਰਬੱਤ ਗੁਰਸਿੱਖ ਸੰਗਤਾਂ, ਸਤਿਗੁਰਾਂ ਦੇ ਪਿਆਰ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਹਾਜ਼ਰੀਆਂ ਭਰ ਕੇ ਸਮੇਂ ਅਤੇ ਸਵਾਸਾਂ ਨੂੰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਸਫਲ ਕਰ ਰਹੇ ਹੋ ਤੇ ਨਾਲ ਹੀ ਨਿੱਤਾ ਪ੍ਰਤੀ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਜੋ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਨਿਤਨੇਮ ਕਰਨ ਦਾ, ਸ਼ਾਮ ਦੇ ਵੇਲੇ, ਸੰਧਿਆ ਦੇ ਵੇਲੇ ਸੋ ਦਰ ਰਹਿਰਾਸ ਸਾਹਿਬ ਦੀ ਬਾਣੀ ਤੇ ਸੌਣ ਵੇਲੇ ਸੋਹਿਲਾ ਸਾਹਿਬ ਦੀ ਬਾਣੀ, ਇਹ ਜਦੋਂ ਵੀ ਕੋਈ ਵੀ ਗੁਰਮੁਖ ਪਿਆਰਾ ਮਾਈ ਭਾਈ ਸਤਿਗੁਰਾਂ ਦੇ ਸਾਜੇ ਅਤੇ ਨਵਾਜੇ ਹੋਏ ਪੰਜ ਪਿਆਰੇ ਸਾਹਿਬਾਨਾਂ ਦੇ ਅੱਗੇ ਆਪਣੀ ਬੁੱਕ ਕਰਕੇ ਕਹਿੰਦਾ ਕਿ ਮੈਂ ਅੰਮ੍ਰਿਤ ਪਾਨ ਕਰਨਾ ਹੈ, ਮੈਂ ਅੰਮ੍ਰਿਤ ਦੀ ਪਹੁਲ ਲੈ ਕੇ ਮੈਂ ਉਸ ਮਾਲਕ ਅੱਲਾਹ ਤਾਲਾ, ਮੈਂ ਸਤਿਗੁਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿੰਘ ਸਜਣਾ ਹੈ। ਫਿਰ ਉਸ ਵੇਲੇ ਉਹ ਸਤਿਗੁਰਾਂ ਦਾ ਖਾਸ ਰੂਪ ਜਿਹੜੇ ਪੰਜ ਪਿਆਰੇ ਸਾਹਿਬਾਨ, ਉਹ ਫਿਰ ਸਾਨੂੰ ਹੁਕਮ ਕਰਦੇ ਹੈ। ਇੱਕ ਹੁੰਦੀ ਹੈ ਬੇਨਤੀ, ਇੱਕ ਹੁੰਦਾ ਹੈ ਹੁਕਮ। ਪੰਜ ਪਿਆਰੇ ਸਾਹਿਬਾਨਾਂ ਦਾ ਹੁਕਮ ਹੁੰਦਾ ਹੈ ਕਿ ਭਾਈ ਅੱਜ ਤੋਂ ਬਾਅਦ ਤੁਸੀਂ ਇੱਕ ਗੁਰੂ ਦੇ ਲੜ ਲੱਗ ਗਏ ਹੋ, ਇੱਕ ਗੁਰੂ ਨੂੰ ਮੰਨਣਾ ਹੈ, ਇੱਕ ਗੁਰੂ ਦਾ ਉਪਦੇਸ਼ ਹੈ। ਤੁਸੀਂ ਅੰਮ੍ਰਿਤ ਵੇਲੇ ਜਾ ਕੇ ਜੇ ਅਸੀਂ ਪੜ੍ਹ ਸਕਦੇ ਹਾਂ ਫਿਰ ਨਿਤਨੇਮ ਆਪ ਕਰਨਾ ਹੈ, ਜਾਂ ਫਿਰ ਸੁਣ ਸਕਦੇ ਹਾਂ। ਉਸ ਵੇਲੇ ਸਾਨੂੰ ਗੁਰ ਮੰਤਰ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ।
ਗੁਰ ਮੰਤਰ ਦਿੱਤਾ ਜਾਂਦਾ ਹੈ, ਗੁਰ ਮੰਤਰ ਜਪਿਆ ਕਰ। ਇੱਕ ਹੈ ਮੂਲ ਮੰਤਰ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ, ਇੱਥੇ ਤੱਕ ਹੈ ਮੂਲ ਮੰਤਰ। ਤੂੰ ਗੁਰ ਮੰਤਰ ਜਪ, ਮੂਲ ਮੰਤਰ ਜਪ, ਨਿਤਨੇਮ ਕਰ। ਦਿਨ ਵਿੱਚ ਸਮਾਂ ਲੱਗੇ, ਸ੍ਰੀ ਸੁਖਮਨੀ ਸਾਹਿਬ ਆਸਾ ਦੀ ਵਾਰ, ਕਿੰਨੀਆਂ ਬਾਣੀਆਂ ਨੇ, ਜਪ ਸਕਦਾ ਹੈ। ਜਿੰਨਾ ਹੋਵੇ ਓਨਾ ਹੀ ਥੋੜਾ ਹੈ। ਇਹ ਉਪਦੇਸ਼ ਸਾਨੂੰ ਜਿਨ੍ਹਾਂ ਨੇ ਗੁਰੂ ਕੇ ਖੰਡੇ ਵਾਟੇ ਦੀ ਪਹੁਲ ਲਈ ਹੈ ਉਹਨਾਂ ਨੂੰ ਪਤਾ ਹੈ, ਚੇਤਾ ਹੈ, ਉਹਨਾਂ ਨੂੰ ਯਾਦ ਹੈ। ਪੰਜ ਪਿਆਰੇ ਸਾਹਿਬਾਨ ਜਦੋਂ ਸਾਨੂੰ ਖੰਡੇ ਵਾਟੇ ਦੀ ਪਹੁਲ ਦਿੰਦੇ ਨੇ, ਆ ਅੰਮ੍ਰਿਤ ਵੇਲਾ ਸਾਂਭਣ ਦਾ ਫਿਰ ਉਹ ਸਾਨੂੰ ਹੁਕਮ ਕਰਦੇ ਨੇ, ਨਿਤਨੇਮ ਕਰਨ ਦਾ ਹੁਕਮ ਹੈ, ਸੌਣ ਵੇਲੇ ਸੁਹੇਲਾ ਸਾਹਿਬ ਦੀ ਬਾਣੀ ਸੁਣਨ ਦਾ, ਪੜ੍ਹਨ ਦਾ ਹੁਕਮ ਹੈ। ਉਹ ਹੁਕਮ ਨੂੰ ਜਿਹੜੇ ਮੰਨ ਲੈਂਦੇ ਨੇ ਉਹ ਗੁਰੂ ਦੀ ਖੁਸ਼ੀ ਪ੍ਰਾਪਤ ਕਰ ਲੈਂਦੇ ਨੇ। ਜਿਹੜੇ ਹੁਕਮ ਨੂੰ ਸੁਣ ਕੇ ਵੀ ਅਣਸੁਣਿਆ ਕਰ ਦਿੰਦੇ ਨੇ, ਫਿਰ ਮਾਲਕ ਦੀ ਖੁਸ਼ੀ ਨਹੀਂ ਲੈ ਸਕਦੇ। ਜਿਹੜਾ ਸੇਵਕ, ਜਿਹੜਾ ਨੌਕਰ ਆਪਣੇ ਮਾਲਕ ਦੀ ਗੱਲ ਨੂੰ ਸੁਣ ਕੇ ਅਣਸੁਣਿਆ ਕਰੇ, ਸੁਣ ਕੇ ਉਹਦੇ ਉੱਤੇ ਅਸਰ ਨਾ ਕਰੇ, ਫਿਰ ਮਾਲਕ ਕਹਿੰਦਾ ਹੁਣ ਮੈਂ ਇਹਨੂੰ ਕੀ ਦੇਵਾਂ, ਇਹਨੂੰ ਕੁਝ ਲੈਣ ਦੇ ਯੋਗ ਨਹੀਂ ਹੈ, ਕਿਉਂਕਿ ਇਹ ਹੁਕਮ ਮੰਨਦਾ ਨਹੀਂ ਹੈ। ਸੱਚੇ ਪਾਤਸ਼ਾਹ ਜੀ ਤੇ ਕਹਿੰਦੇ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਕਹਿੰਦੇ ਖਸਮ ਦਾ ਮਹਿਲ ਮੰਜ਼ਲ ਉਹ ਪਾਉਂਦਾ ਜਿਹੜੇ ਖਸਮ ਮਾਲਕ ਪਰਮਾਤਮਾ ਦਾ ਹੁਕਮ ਮੰਨਦੇ ਨੇ, ਉਹਦੇ ਬਚਨ ਮੰਨਦੇ ਨੇ, ਉਹਦੀ ਰਜ਼ਾ ਮੰਨਦੇ ਨੇ, ਉਪਦੇਸ਼ ਮੰਨਦੇ ਨੇ, ਸਿੱਖਿਆ ਮੰਨਦੇ ਨੇ। ਫਿਰ ਉਹਨਾਂ ਦੀ ਗੱਲ ਕਰਦੇ ਨੇ ਸਤਿਗੁਰੂ। ਉਹ ਪ੍ਰਵਾਨ ਚੜ੍ਹ ਜਾਂਦੇ ਨੇ, ਉਹ ਲੇਖੇ ਵਿੱਚ ਪੈ ਜਾਂਦੇ ਨੇ, ਉਹਨਾਂ ਦਾ ਆਇਆ ਸਫਲ ਹੋ ਜਾਂਦਾ ਹੈ। ਇਹ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਹੁਕਮ ਮੰਨਣਾ ਕਰ, ਹੁਕਮ ਦੀ ਉਲੰਘਣਾ ਨਾ ਤੂੰ ਕਰ, ਹੁਕਮ ਨੂੰ ਮੰਨਣਾ ਕਰ ਤਾਂ ਕਿ ਤੇਰਾ ਆਇਆ ਸਫਲ ਹੋਵੇ।
ਤੇ ਹੁਕਮ ਮੰਨਣਾ ਕਰ ਲੈ। ਸੱਚੇ ਪਾਤਸ਼ਾਹ ਜੀ ਗੁਰਬਾਣੀ ਵਿੱਚ ਵੀ, ਨਿਤਨੇਮ ਦੀ ਬਾਣੀ ਵਿੱਚ ਵੀ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕਰਦੇ ਨੇ, ਕਿਉਂਕਿ ਅਸੀਂ ਮਾਲਕ ਜੀ ਦੀ ਬਾਣੀ ਨੂੰ ਸੁਣਨਾ ਵੀ ਹੈ, ਪੜ੍ਹਨਾ ਵੀ ਹੈ ਤੇ ਨਾਲ ਯਤਨ ਕਰਨਾ ਹੈ ਉਹਨੂੰ ਆਪਣੇ ਜੀਵਨ ਕਾਲ ਦੇ ਵਿੱਚ ਲਾਗੂ ਕਰਨ ਦਾ। ਅੱਜ ਦਾ ਜੋ ਉਪਦੇਸ਼ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ, ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ। ਕਹਿੰਦੇ ਇਹ ਸੰਸਾਰ ਦੀ ਜੋ ਰਚਨਾ ਹੈ, ਸੱਚੇ ਪਾਤਸ਼ਾਹ ਕਹਿੰਦੇ ਇਹ ਝੂਠ ਹੈ। ਜੱਗ ਦੀ ਰਚਨਾ, ਜੱਗ ਦੀ ਜੋ ਰਚਨਾ ਕੀਤੀ ਹੋਈ ਹੈ, ਮਨੁੱਖ ਇਹਨੂੰ ਸੱਚ ਜਾਣਦਾ ਹੈ, ਪਰ ਸੱਚੇ ਪਾਤਸ਼ਾਹ ਕਹਿੰਦੇ ਸੱਚ ਨਹੀਂ ਹੈ। ਜੱਗ ਰਚਨਾ, ਜੱਗ ਦੀ ਰਚਨਾ ਸਭ ਝੂਠ ਹੈ। ਸਭ ਦਾ ਭਾਵ ਇੱਥੇ ਆ ਗਿਆ ਸਾਰੀ। ਜਾਣ ਲਿਹੋ ਰੇ ਮੀਤ, ਐ ਮੇਰੇ ਮਿੱਤਰ ਭਰਾਵਾ, ਇਹ ਗੱਲ ਸੱਚ ਜਾਣ ਲੈ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਬਾਲੂ ਕਹਿੰਦੇ ਐ ਗੁਰਬਾਣੀ ਵਿੱਚ ਸੱਚੇ ਪਾਤਸ਼ਾਹ ਰੇਤ ਨੂੰ, ਭੀਤ ਕਹਿੰਦੇ ਆ ਰੇਤੇ ਦੀ ਕੰਧ। ਆ ਸੰਸਾਰ ਦੀ ਰਚਨਾ, ਸੰਸਾਰ ਦੀ ਸ੍ਰਿਸ਼ਟੀ ਬਣੀ ਹੋਈ ਹੈ ਜਿਹੜੀ, ਮੈਂ ਨਹੀਂ ਕਹਿੰਦਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਬਾਣੀ ਵਿੱਚ ਕਹਿੰਦੇ ਰੇਤੇ ਦੀ ਕੰਧ ਦੀ ਨਿਆਈ ਹੈ, ਰੇਤੇ ਦੀ ਕੰਧ ਦੀ ਨਿਆਈ ਹੈ। ਕਹੈ ਨਾਨਕ ਥਿਰ ਨਾ ਰਹੈ, ਥਿਰ ਨਹੀਂ ਰਹਿੰਦਾ। ਫੇਰ ਸਾਡੇ ਵੇਖਦਿਆਂ ਵੇਖਦਿਆਂ ਕਿੰਨੇ ਰੁੱਖ ਹੁੰਦੇ ਸੀ ਸਾਡੀਆਂ ਅੱਖਾਂ ਦੇ ਸਾਹਮਣੇ, ਫਿਰ ਉਹ ਚਲੇ ਗਏ, ਥਿਰ ਨਹੀਂ ਰਹੇ। ਫੇਰ ਪੁਰਾਣੇ ਸਮੇਂ ਵਿੱਚ ਕਿੰਨੀਆਂ ਝੋਨੇ ਤੇ ਅਨਾਜ ਦੀ ਫਸਲ ਤੋਂ ਬਿਨਾਂ ਹੋਰ ਕਿੰਨੀਆਂ ਫਸਲਾਂ ਹੁੰਦੀਆਂ ਸੀ, ਪਰ ਸਾਡੇ ਵੇਖਦਿਆਂ ਵੇਖਦਿਆਂ ਉਹ ਥਿਰ ਨਹੀਂ ਰਹੀਆਂ, ਖਤਮ ਹੋ ਗਈਆਂ, ਅਲੋਪ ਹੋ ਗਈਆਂ।
ਖਤਮ ਹੋ ਗਈਆਂ। ਕਿੰਨੀਆਂ ਹੋਰ ਵੀ ਇਸ ਤੋਂ ਇਲਾਵਾ ਫਸਲਾਂ ਹੁੰਦੀਆਂ ਸੀ। ਸੱਚੇ ਪਾਤਸ਼ਾਹ ਜੀ ਕਹਿੰਦੇ ਸਾਡੇ ਵੇਂਦਿਆਂ ਵੇਂਦਿਆਂ ਉਹ ਥਿਰ ਰਹੀਆਂ ਨਹੀਂ, ਖਤਮ ਹੋ ਗਈਆਂ। ਕਿੰਨੇ ਪ੍ਰਕਾਰ ਦੇ ਪੰਛੀ ਜੋ ਅੱਜ ਤੋਂ ਕਿੰਨੇ ਸਾਲ ਪਹਿਲਾਂ ਸੀ ਵੇਖਦੇ ਹੁੰਦੇ ਸੀ, ਪਰ ਸਮਾਂ ਲੰਘਦਿਆਂ ਲੰਘਦਿਆਂ ਉਹ ਵੀ ਥਿਰ ਨਹੀਂ ਰਹੇ। ਅੱਜ ਸਾਨੂੰ ਵੇਖਣ ਨੂੰ ਨਹੀਂ ਮਿਲਦੇ। ਅੱਜ ਉਹਨਾਂ ਦੀਆਂ ਆਵਾਜ਼ਾਂ ਸਾਨੂੰ ਸੁਣਨ ਨੂੰ ਨਹੀਂ ਮਿਲਦੀਆਂ, ਖਤਮ ਹੋ ਗਏ, ਅਲੋਪ ਹੋ ਗਏ। ਅੱਜ ਤੋਂ ਵੀਹ ਸਾਲ ਤੀਹ ਸਾਲ ਸਾਡਾ ਪਹਿਲਾਂ ਸਰੀਰ ਕਿੱਦਾਂ ਦਾ ਸੀ, ਕੀ ਅੱਜ ਉਹ ਵੀਹ ਤੀਹ ਸਾਲ ਤੋਂ ਬਾਅਦ ਸਾਡਾ ਸਰੀਰ ਉੱਦਾਂ ਦਾ ਹੈ? ਇਹ ਵੀ ਥਿਰ ਨਹੀਂ ਹੈ। ਸਾਡੀ ਕੀ ਅੱਜ ਤੋਂ ਤੀਹ ਸਾਲ ਪਹਿਲਾਂ ਵਾਲੀ ਅੱਖਾਂ ਦੀ ਰੋਸ਼ਨੀ ਹੈ? ਕੀ ਅੱਜ ਤੋਂ ਤੀਹ ਸਾਲ ਪਹਿਲਾਂ ਵਾਲੀ ਸਾਡੇ ਸਰੀਰ ਵਿੱਚ ਤਾਕਤ ਹੈ? ਕਿ ਸਾਡਾ ਸਰੀਰ ਉੱਦਾਂ ਦਾ ਹੈ ਜਿੱਦਾਂ ਦਾ ਪਹਿਲਾਂ ਸੀ? ਫਰਕ ਪੈਂਦਾ ਹੈ, ਹਰ ਇੱਕ ਚੀਜ਼ ਵਿੱਚ ਫਰਕ ਪੈਂਦਾ ਹੈ, ਮਨੁੱਖ ਕਹਿ ਨਹੀਂ ਸਕਦਾ। ਰੇਤੇ ਦੀ ਕੰਧ ਥਿਰ ਨਹੀਂ ਰਹਿ ਸਕਦੀ, ਸਤਿਗੁਰੂ ਕਹਿੰਦੇ। ਜਿੰਨਾ ਮਰਜੀ ਕੋਈ ਸਮੁੰਦਰ ਦੇ ਕਿਨਾਰੇ ਰੇਤੇ ਦੀ ਕੰਧ ਬੜੀ ਵੱਡੀ ਕੱਢ ਲਵੇ, ਸਮੁੰਦਰ ਵਿੱਚ ਪਾਣੀ ਚੜ੍ਹੇਗਾ, ਛੱਲਾਂ ਉੱਚੀਆਂ ਉੱਠਣਗੀਆਂ, ਉਹ ਰੇਤੇ ਦੀ ਕੰਧ ਨੂੰ ਢਾਹ ਕੇ ਆਪਣੇ ਵਿੱਚ ਹੀ ਸਮੇਟ ਲੈਣਗੀਆਂ। ਉਹ ਰੇਤੇ ਦੀ ਕੰਧ ਸਮੁੰਦਰ ਦੇ ਵਿੱਚ ਹੀ ਖਤਮ ਹੋ ਜਾਣੀ ਹੈ। ਸੱਚੇ ਪਾਤਸ਼ਾਹ ਕਹਿੰਦੇ, ਐ ਮਨੁੱਖ, ਇਹ ਗੱਲ ਤੇ ਸੁਣ ਤੇ ਬੜੀ ਵਾਰ ਲਈ, ਇਹ ਨਹੀਂ ਹੈ ਕਿ ਤੈਨੂੰ ਪਤਾ ਨਹੀਂ, ਤੈਂ ਸੁਣਿਆ ਨਹੀਂ। ਸੁਣਦਿਆਂ ਤੇ ਤੈਨੂੰ ਕਿੰਨੇ ਸਾਲ ਹੋ ਗਏ, ਪਰ ਤੇਰਾ ਮਨ ਨਹੀਂ ਮੰਨਦਾ, ਤੇਰਾ ਮਨ ਨਹੀਂ ਮੰਨਦਾ। ਤੇਰਾ ਮਨ ਕਹਿੰਦਾ ਕੋਈ ਗੱਲ ਨਹੀਂ, ਰੇਤੇ ਦੀ ਕੰਧ ਸਮੁੰਦਰ ਵਿੱਚ ਰਲ ਗਈ, ਕੋਈ ਗੱਲ ਨਹੀਂ। ਤੇਰਾ ਮਨ ਕਹਿੰਦਾ ਪੰਛੀ ਅਲੋਪ ਹੋ ਗਏ, ਕੋਈ ਗੱਲ ਨਹੀਂ। ਤੇਰਾ ਮਨ ਕਹਿੰਦਾ ਫਸਲਾਂ ਅਲੋਪ ਹੋ ਗਈਆਂ, ਕੋਈ ਗੱਲ ਨਹੀਂ, ਆਪਾਂ ਤੇ ਨਹੀਂ ਕਿਤੇ ਜਾਣਾ, ਆਪਾਂ ਤੇ ਇੱਥੇ ਹੀ ਰਵਾਂਗੇ। ਕਦੇ ਕਦੇ ਬੰਦਾ ਗੁਰਬਾਣੀ ਦੀ ਸੱਚ ਗੱਲ ਮੰਨਣ ਨੂੰ ਵੀ ਤਿਆਰ ਨਹੀਂ ਹੁੰਦਾ, ਕਿਉਂਕਿ ਗੁਰਬਾਣੀ ਕਹਿੰਦੀ ਭਾਈ ਇਹ ਝੂਠ ਹੈ, ਜੱਗ ਰਚਨਾ ਸਭ ਝੂਠ ਹੈ। ਪਰ ਬੰਦਾ ਇਹ ਗੱਲ ਸੁਣ ਕੇ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ, ਨਹੀਂ ਸੱਚ ਹੋਊਗੀ, ਸੱਚ ਹੋਣੀ ਹੈ। ਇਹਦੇ ਸਾਹਮਣੇ ਕਿੰਨੀਆਂ ਜਿੰਦਾਂ, ਕਿੰਨੇ ਸਰੀਰ ਇਹਦੇ ਵੇਂਦਿਆਂ ਵੇਂਦਿਆਂ ਥਿਰ ਨਹੀਂ ਰਹੇ, ਖਤਮ ਹੋ ਗਏ, ਚਲੇ ਗਏ। ਆ ਸਰੀਰ ਨਾਸ਼ਵਾਨ ਸੀ, ਖਤਮ ਹੋ ਗਿਆ, ਪਰ ਇਹਨੇ ਫੇਰ ਨਹੀਂ ਮੰਨਿਆ।
ਇਹ ਕਹਿੰਦਾ ਕੋਈ ਗੱਲ ਨਹੀਂ, ਉਹ ਸਰੀਰ ਚਲੇ ਗਏ, ਮੈਂ ਥੋੜ੍ਹਾ ਅਜੇ ਜਾਣ ਲੱਗਿਆ, ਮੇਰੀ ਤੇ ਬਹੁਤ ਉਮਰ ਪਈ ਹੈ। ਪਰ ਇਹ ਵੀ ਮਾਲਕ ਨੇ ਪਰਦਾ ਪਾਇਆ, ਇਹ ਮਾਲਕ ਜੀ ਦਾ ਪਰਦਾ ਪਾਇਆ ਹੋਇਆ। ਜੇ ਸਾਨੂੰ ਪਤਾ ਲੱਗ ਜਾਵੇ ਅਸੀਂ ਇੰਨੇ ਸਾਲ, ਇੰਨੇ ਮਹੀਨੇ, ਇੰਨੇ ਦਿਨ ਜ਼ਿੰਦਗੀ ਸਾਡੀ ਰਹਿੰਦੀ ਹੈ, ਬੰਦਾ ਫੇਰ ਵੀ ਆਪਣੀ ਜ਼ਿੰਦਗੀ ਜਿਉ ਨਹੀਂ ਸਕਦਾ। ਉਹ ਮੌਤ ਦਾ ਭੈ ਖਾ ਕੇ ਰਹਿੰਦੇ ਸਾਲ, ਦਿਨ, ਮਹੀਨੇ ਵੀ ਬੰਦਾ ਉਹ ਚਿੰਤਾ ਵਿੱਚ ਡੁੱਬ ਕੇ ਡਿਪਰੈਸ਼ਨ ਵਿੱਚ ਚਲਾ ਜਾਊਗਾ। ਰਹਿੰਦੇ ਸਾਲ ਵੀ ਬੰਦਾ ਜ਼ਿੰਦਗੀ ਚੰਗੀ ਤਰ੍ਹਾਂ ਨਹੀਂ ਜਿਉ ਸਕੂਗਾ। ਸਤਿਗੁਰੂ ਤੈਨੂੰ ਭੈ ਨਹੀਂ ਦਿੰਦੇ। ਸਤਿਗੁਰੂ ਕਹਿੰਦੇ ਬਸ ਇੱਕ ਗੱਲ ਮਨ ਵਿੱਚ ਧਾਰ ਕੇ ਰੱਖਿਆ ਕਰ, ਥਿਰ ਰਹਿਣ ਵਾਲਾ ਕੁਝ ਨਹੀਂ ਹੈ ਇੱਥੇ, ਪੱਕੇ ਤੌਰ ਤੇ ਕੁਝ ਨਹੀਂ। ਉਹ ਪਿਆਰਿਓ, ਦਸ ਦਸ ਫੁੱਟ ਤੁਸੀਂ ਧਰਤੀ 'ਚ ਨਿਉਆਂ ਪੱਟ ਕੇ ਬੜੇ ਸੀਮੈਂਟ ਸਰੀਆ ਪਾ ਕੇ ਮਕਾਨ ਬਣਾ ਲਓ, ਪਰ ਥਿਰ ਤੇ ਸਤਿਗੁਰੂ ਕਹਿੰਦੇ ਉਹ ਵੀ ਰਹਿਣ ਵਾਲਾ ਨਹੀਂ। ਕਿਸੇ ਦੀ ਜਿਹੜੀ ਵੈਲਿਡਿਟੀ ਕਹਿ ਲਓ, ਉਹਦੀ ਗਰੰਟੀ ਕਹਿ ਲਓ, ਉਹਦੀ ਮਿਆਦ ਕਹਿ ਲਈ ਆਪਾਂ ਕਿਸੇ ਦੀ ਵੱਧ ਤੋਂ ਵੱਧ ਚਾਲੀ ਸਾਲ, ਪੰਜਾਹ ਸਾਲ, ਸੱਠ ਸਾਲ, ਹੱਦ ਸੌ ਸਾਲ ਮੰਨ ਲਈਏ, ਇੱਦਾਂ ਹੁੰਦਾ ਤੇ ਚਲੋ ਨਹੀਂ, ਫਿਰ ਇੱਕ ਦਿਨ ਤੇ ਸਤਿਗੁਰੂ ਕਹਿੰਦੇ ਉਹ ਵੀ ਨਾਸ਼ ਹੋਊਗਾ ਨਾ। ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ? ਜਦੋਂ ਸੰਸਾਰ ਦੀਆਂ ਬਣਾਈਆਂ ਚੀਜ਼ਾਂ ਦੀ ਤੇ ਗਰੰਟੀ ਵੀ ਮਿਲਦੀ ਹੈ, ਵਾਰੰਟੀ ਵੀ ਮਿਲਦੀ ਹੈ, ਪਰ ਵੀਹ ਪੰਜਾਹ ਸਾਲ ਤੋਂ ਬਾਅਦ ਉਹ ਵੀ ਖਤਮ ਹੋ ਜਾਂਦੀਆਂ ਨੇ, ਨਾਸ਼ਵਾਨ ਹੋ ਜਾਂਦੀਆਂ ਨੇ। ਪਰ ਸਤਿਗੁਰੂ ਕਹਿੰਦੇ ਤੇਰੇ ਸਰੀਰ ਦੀ ਤੇ ਨਾ ਕੋਈ ਗਰੰਟੀ ਹੈ, ਨਾ ਵਾਰੰਟੀ ਹੈ। ਇਹ ਤੈਨੂੰ ਪਤਾ ਨਹੀਂ ਲੱਗਦਾ। ਜਦੋਂ ਕਿਤੇ ਕੋਈ ਡਾਕਟਰ ਕਹਿੰਦਾ ਤੇਰੇ ਸਰੀਰ ਦਾ ਟੈਸਟ ਕਰਵਾ, ਚੈੱਕਅਪ ਕਰਵਾ, ਸਾਨੂੰ ਪਤਾ ਨਹੀਂ ਹੁੰਦਾ ਕਿੰਨੀਆਂ ਬਿਮਾਰੀਆਂ, ਕਿੰਨੇ ਰੋਗ ਸਾਡੇ ਅੰਦਰੋਂ ਹੀ ਖੜ੍ਹੇ ਹੋ ਜਾਂਦੇ ਨੇ। ਸਾਨੂੰ ਪਤਾ ਤੱਕ ਨਹੀਂ ਹੁੰਦਾ ਰਿਪੋਰਟ ਵਿੱਚ ਕਿੰਨੇ ਰੋਗ ਸਾਡੇ ਸਰੀਰ ਦੇ ਉਹਦੇ ਵਿੱਚ ਆ ਜਾਂਦੇ ਨੇ, ਸਾਨੂੰ ਤੇ ਬਾਅਦ ਵਿੱਚ ਪਤਾ ਲੱਗਦਾ ਹੈ। ਪਰ ਸੱਚੇ ਪਾਤਸ਼ਾਹ ਕਹਿੰਦੇ ਇੰਨੀਆਂ ਪੱਕੀਆਂ ਮਿਆਦਾਂ ਨਾ ਲਾ ਤੂੰ, ਇੰਨੀਆਂ ਉਮੀਦਾਂ ਨਾ ਲਾ ਤੂੰ, ਇੰਨਾ ਪੱਕੇ ਕਿੱਲੇ ਨਾ ਗੱਡ। ਇੱਥੇ ਵੱਡੇ ਵੱਡੇ ਆ ਕੇ ਵੀ ਆਖਰਕਾਰ ਉਹਨਾਂ ਨੂੰ ਵੀ ਜਾਣਾ ਪਿਆ ਹੈ, ਉਹਨਾਂ ਨੂੰ ਵੀ ਆ ਸੰਸਾਰ ਨੂੰ ਅਲਵਿਦਾ ਇੱਕ ਦਿਨ ਕਹਿਣਾ ਪਿਆ।
ਕੋਈ ਰਾਜਾ ਮਹਾਰਾਜਾ ਵੱਡੇ ਤੋਂ ਵੱਡਾ ਦੁਨੀਆਦਾਰੀ ਦਾ ਮਾਇਆ ਧਾਰੀ ਬੰਦਾ ਵੀ ਉਹ ਰੱਬ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਅੱਗੇ, ਕਾਨੂੰਨ ਦੇ ਅੱਗੇ ਜ਼ੋਰ ਨਹੀਂ ਹੈ ਉਹਦਾ। ਤਾਂ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਆ ਇਹ ਰਚਨਾ ਝੂਠ ਹੈ। ਸੱਚੇ ਪਾਤਸ਼ਾਹ ਕਹਿੰਦੇ ਰੇਤੇ ਦੀ ਕੰਧ ਤੇ ਵੇਖੋ, ਫਿਰ ਆਪਾਂ ਸੀਮਿੰਟ ਦੀ ਕੰਧ ਦੀ ਮਿਆਦ ਲਾ ਸਕਦੇ ਹਾਂ, ਵਧੀਆ ਪਲਾਸਟਰ ਹੋਵੇ, ਸੀਮਿੰਟ ਵਿੱਚ ਕੱਢੀ ਕੰਧ, ਪਰ ਜਿਹੜੀ ਕੰਧ ਹੈ ਹੀ ਰੇਤੇ ਦੀ ਉਹਦੀ ਕੀ ਮਿਆਦ ਹੈ? ਜਿਹੜੀ ਕੰਧ ਰੇਤੇ ਦੀ ਹੈ ਉਹਦੀ ਕੀ ਮਿਆਦ ਹੈ? ਅੱਜ ਦੇ ਚਲੋ ਸਾਡੇ ਘਰਾਂ ਵਿੱਚ ਬੜਾ ਕੁਝ ਮਾਲਕ ਨੇ ਦਿੱਤਾ, ਹਰ ਇੱਕ ਦੇ ਪੱਕੇ ਮਕਾਨ ਨੇ, ਪੱਕੇ ਮਕਾਨ, ਕੋਈ ਬਿਰਲਾ ਇੱਕ ਅੱਧਾ ਘਰ ਵਿੱਚ ਨਗਰ ਵਿੱਚ ਘਰ ਹੋਣਾ ਨਹੀਂ। ਅੱਜ ਸੋਹਣੇ ਮਕਾਨ ਸਭ ਦੇ ਮਹਾਰਾਜ ਦੀ ਕਿਰਪਾ ਹੈ। ਪਰ ਇੱਕ ਉਹ ਸਮਾਂ ਸੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਜਦੋਂ ਕਿਤੇ ਛੱਪੜਾਂ ਟੋਭਿਆਂ ਵਿੱਚੋਂ ਪਾਣੀ ਕੱਢਿਆ ਜਾਂਦਾ, ਉਹ ਫਿਰ ਤਰੇੜਾਂ ਪੈ ਕੇ ਡਲੇ ਬਣ ਜਾਂਦੇ, ਵੱਡੇ ਵੱਡੇ ਡਲੇ। ਉਹ ਨਗਰ ਵਿੱਚ ਐਸੇ ਘਰ ਵੀ ਹੁੰਦੇ, ਉਹ ਡਲਿਆਂ ਦੀਆਂ ਕੰਧਾਂ ਵੀ ਕੱਢੀਆਂ ਜਾਂਦੀਆਂ ਹੁੰਦੀਆਂ ਸੀਗੀਆਂ। ਐਸੇ ਵੀ ਕੋਈ ਸਮੇਂ ਹੁੰਦੇ ਜਦੋਂ ਬਾਗਲ ਮਾਰਿਆ ਜਾਂਦਾ ਘਰ ਦਾ, ਪਸ਼ੂਆਂ ਵਾਸਤੇ ਬਾੜੇ ਬਣਾਏ ਜਾਂਦੇ, ਉਹ ਟੋਭਾ ਜਿਹੜਾ ਪਾਣੀ ਖਤਮ ਹੋ ਗਿਆ ਉਹਦੇ ਵਿੱਚ ਉਹਦੇ ਵਿੱਚੋਂ ਡਲੇ ਪੁੱਟ-ਪੁੱਟ ਕੇ ਪੰਜ ਪੰਜ ਦਸ ਦਸ ਕਿਲੋ ਦੇ ਡਲੇ ਆਪਣੇ ਘਰਾਂ ਵਿੱਚ ਢੋ ਕੇ ਉਹਦੀਆਂ ਕੰਧਾਂ ਵੀ ਕੱਢੀਆਂ ਜਾਂਦੀਆਂ ਸੀ। ਇੱਕ ਸਮਾਂ ਉਹ ਵੀ ਹੁੰਦਾ ਸੀਗਾ। ਉਹ ਗੱਲ ਸਤਿਗੁਰੂ ਗੁਰਬਾਣੀ ਵਿੱਚ ਕਹਿ ਰਹੇ ਨੇ, ਰੇਤੇ ਦੀ ਕੰਧ ਸੀ ਉਹ ਵੀ। ਫਿਰ ਸਾਉਣ ਭਾਦੋਂ ਵਿੱਚ ਬਾਰਿਸ਼ਾਂ ਪੈਣੀਆਂ, ਕਿੰਨੇ ਕਿੰਨੇ ਦਿਨ ਲਾ ਕੇ ਉਹ ਕੰਧਾਂ ਕੱਢਦੇ ਸੀ, ਪਰ ਲਗਾਤਾਰ ਬਾਰਿਸ਼ਾਂ ਪੈਂਦੀਆਂ, ਪੰਜ ਦਸ ਦਿਨਾਂ ਵਿੱਚ ਉਹ ਕੰਧਾਂ ਖੁਰ ਜਾਂਦੀਆਂ ਸੀਗੀਆਂ, ਉਹ ਕੰਧਾਂ ਖਤਮ ਹੋ ਜਾਂਦੀਆਂ ਸੀ। ਸੱਚੇ ਪਾਤਸ਼ਾਹ ਕਹਿੰਦੇ, ਇਹ ਨਹੀਂ ਕਹਿੰਦੇ ਤੂੰ ਆਹ ਸਰੀਰ ਦਾ ਖਿਆਲ ਨਾ ਰੱਖ, ਦੇਹੀ ਨੂੰ ਸਵਾਰਨਾ, ਪਰ ਇੰਨਾ ਕੁ ਖਿਆਲ ਰੱਖਿਆ ਕਰ, ਇਹ ਥਿਰ ਰਹਿਣ ਵਾਲੀ ਨਹੀਂ ਹੈ, ਇਹ ਨਾਸ਼ਵਾਨ ਹੈ। ਰੇਤੇ ਦੀ ਕੰਧ ਨੂੰ ਜਿੰਨਾ ਮਰਜ਼ੀ ਪੋਚੇ ਮਾਰ ਲੈ, ਰੇਤੇ ਦੀ ਕੰਧ ਥਿਰ ਨਹੀਂ ਰਹਿਣੀ, ਇਹਨੇ ਇੱਕ ਨਾ ਇੱਕ ਦਿਨ ਢਹਿ ਜਾਣਾ ਹੈ। ਪਰ ਢਹਿਣ ਤੋਂ ਪਹਿਲਾਂ ਪਹਿਲਾਂ ਯਤਨ ਤੂੰ ਜ਼ਰੂਰ ਕਰ ਸਕਦਾ ਹੈ, ਗੁਰੂ ਦਾ ਆਸਰਾ ਲੈ ਕੇ ਇਹ ਰੇਤੇ ਦੀ ਕੰਧ ਢਹਿਣ ਤੋਂ ਪਹਿਲਾਂ ਪਹਿਲਾਂ ਜਿਹੜਾ ਕਾਰਜ ਕਰਨ ਵਾਸਤੇ ਤੂੰ ਆਇਆ, ਜਿਹੜੇ ਮਨੋਰਥ ਵਾਸਤੇ ਤੈਨੂੰ ਮਨੁੱਖਾ ਜਨਮ ਮਿਲਿਆ, ਮਨੁੱਖਾ ਦੇਹੁਰੀ ਮਿਲੀ ਹੈ, ਉਹ ਕਾਰਜ ਆਪਣਾ ਪਹਿਲਾਂ ਪਹਿਲਾਂ ਸਵਾਰ ਲਵੇਂ। ਬਸ ਇਹ ਕਰ ਲਵੇਂ ਤੂੰ, ਤੇਰਾ ਆਇਆ ਹੋਇਆ ਤੇਰਾ ਸਫਲ ਹੋ ਜਾਊਗਾ। ਦੇਖ, ਜਾਣਾ ਤੇ ਸਭ ਨੇ ਹੈ, ਇੱਥੇ ਨਾਸਤਿਕ ਬੰਦੇ ਨੇ ਵੀ ਜਾਣਾ, ਆਸਤਿਕ ਬੰਦੇ ਨੇ ਵੀ ਜਾਣਾ, ਇੱਥੇ ਭਾਵਨਾ ਸ਼ਰਧਾ ਵਾਲੇ ਨੇ ਵੀ ਜਾਣਾ, ਜਿਹੜਾ ਰੱਬ ਨੂੰ ਨਿਰਾ ਹੀ ਮੰਨਦਾ ਤੱਕ ਨਹੀਂ ਜਾਣਾ ਉਹਨੇ ਵੀ ਹੈ। ਪਰ ਸਤਿਗੁਰੂ ਕਹਿੰਦੇ ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਅਸੀਂ ਕਹਿੰਦੇ ਅਸੀਂ ਕਿਵੇਂ ਮੰਨੀਏ, ਕਿਹਨੇ ਵੇਖਿਆ ਉੱਥੇ ਲੇਖਾ ਜੋਖਾ ਹੁੰਦਾ, ਕਿਹਨੇ ਮੰਨਿਆ ਉੱਥੇ ਹਿਸਾਬ ਕਿਤਾਬ ਹੁੰਦਾ। ਇਹ ਨਾਸਤਿਕ ਬੰਦੇ ਦੇ ਸਵਾਲ ਨੇ, ਜਿਹੜਾ ਗੁਰਬਾਣੀ ਇਤਿਹਾਸ ਨੂੰ ਮੰਨਦਾ ਨਹੀਂ ਹੈ। ਪਰ ਭਾਈ ਇਹਦਾ ਜਵਾਬ ਇਹ ਹੈ ਕਿ ਭਗਤ ਕਬੀਰ ਜੀ ਨੇ ਜੇ ਵੇਖਿਆ ਤਾਂ ਉਹਨਾਂ ਨੇ ਗੁਰਬਾਣੀ ਲਿਖੀ ਹੈ। ਜੇ ਪੰਦਰਾਂ ਭਗਤਾਂ ਵਿੱਚੋਂ, ਗੁਰੂ ਸਾਹਿਬਾਨਾਂ ਵਿੱਚੋਂ ਅੱਗੇ ਦੀ ਉਹਨਾਂ ਨੂੰ ਸੋਝੀ ਹੋਈ, ਝਲਕਾਰਾ ਪਿਆ, ਉਹ ਸਰੀਰ ਕਰਕੇ ਇੱਥੇ ਸੀ, ਸੁਰਤ ਨੇ ਉਹਨਾਂ ਨੇ ਅੱਗਾ ਵੇਖ ਲਿਆ ਸੁਰਤ ਕਰਕੇ। ਫਿਰ ਉਹਨਾਂ ਨੇ ਸੁਰਤ ਕਰਕੇ ਪਹੁੰਚਦੀ ਹੈ, ਸਾਡੀ ਸੁਰਤ ਜਾਂਦੀ ਹੈ, ਰੂਹ ਆਤਮਾ ਜਾਂਦੀ ਹੈ, ਸਰੀਰ ਥੋੜ੍ਹਾ ਜਾਊਗਾ ਨਾ। ਉਹਨਾਂ ਨੇ ਸਰੀਰ ਕਰਕੇ ਇੱਥੇ ਰਹਿੰਦਿਆਂ ਰਹਿੰਦਿਆਂ ਪਰਮਾਤਮਾ ਨਾਲ ਜਿਹੜੀ ਆਤਮਾ ਸੀ, ਪਰਮਾਤਮਾ ਨਾਲ ਇੰਨੀ ਕੁ ਜ਼ਿਆਦਾ ਇੱਕ ਮਿੱਕ ਹੋ ਗਈ, ਉਹ ਸਰੀਰ ਕਰਕੇ ਉਰੇ ਰਹਿੰਦੇ ਸੀ, ਸੁਰਤ ਕਰਕੇ ਉਹਨਾਂ ਨੇ ਅੱਗਾ ਵੇਖ ਲਿਆ, ਲੋਕ ਵਿੱਚ ਰਹਿੰਦਿਆਂ ਰਹਿੰਦਿਆਂ ਪਰਲੋਕ ਵੇਖ ਲਿਆ, ਇਹ ਜੀਵ ਨਾਲ ਰੂਹ ਆਤਮਾ ਨਾਲ ਕਿੱਦਾਂ ਦਾ ਵਰਤਾਵ ਹੁੰਦਾ। ਉਹ ਵੇਖ ਕੇ ਫਿਰ ਗੁਰਬਾਣੀ ਵਿੱਚ ਲਿਖ ਦਿੱਤਾ। ਕਿਉਂਕਿ ਸਾਡੇ ਮਨ ਦੇ ਮਨ ਘੜਤ ਸਵਾਲ ਹੁੰਦੇ ਨੇ ਨਾ ਕਿ ਲੈ ਆ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਅਸੀਂ ਆਪਣੀਆਂ ਮਨ ਆਈਆਂ ਕਰਨ ਦੇ ਮਾਰੇ ਐਦਾਂ ਦੀਆਂ ਗੱਲਾਂ ਕਹਿ ਕੇ ਅਸੀਂ ਸਵਾਲ ਜਵਾਬ ਕਰ ਲੈਂਦੇ ਹਾਂ। ਭਗਤ ਕਬੀਰ ਜੀ ਵਰਗਿਆਂ ਨੇ ਵੇਖਿਆ ਤਾਂ ਉਹਨਾਂ ਨੇ ਗੁਰਬਾਣੀ ਵਿੱਚ ਲਿਖਿਆ। ਜੇ ਧੰਨ ਗੁਰੂ ਨਾਨਕ ਜੀ ਨੇ ਵੇਖਿਆ ਤਾਂ ਗੁਰਬਾਣੀ ਵਿੱਚ ਲਿਖਿਆ ਭਾਈ। ਤਾਂ ਕਰਕੇ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਐ ਮੇਰੇ ਮਿੱਤਰ ਭਰਾਵਾ, ਇਹ ਗੱਲ ਸੱਚ ਕਰਕੇ ਜਾਣ ਲੈ। ਕਹੈ ਨਾਨਕ ਥਿਰ ਨਾ ਰਹੇ ਜਿਉ ਵਾਲੂ ਕੀ ਪੀਤ। ਨਾਨਕ ਆਖਦਾ ਹੈ ਜਿਵੇਂ ਰੇਤੇ ਦੀ ਦੀਵਾਰ ਸਦਾ ਨਹੀਂ ਰਹਿ ਸਕਦੀ, ਆ ਤੇਰਾ ਸਰੀਰ ਵੀ ਸਦਾ ਨਹੀਂ ਰਹਿ ਸਕਦਾ। ਇਹ ਨਾਸ਼ਵਾਨ ਹੈ, ਇੱਕ ਦਿਨ ਇਹਨੇ ਵੀ ਖਤਮ ਹੋਣਾ ਹੈ। ਇਹ ਗਿਆਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੀ ਮਿੱਠੀ ਬਾਣੀ ਰੱਬੀ।